ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਇੱਕ ਮਈ ਤੋਂ ਲੈ ਕੇ ਪੰਜ ਮਈ ਪੰਜਾਬ ਦੇ ਵਿੱਚ ਜੋ ਇੱਕ ਸਪੈਲ ਲੱਗਣ ਜਾ ਰਿਹਾ ਮੀਂਹ ਦਾ, ਉਹਦੇ ਬਾਰੇ ਮੌਸਮ ਵਿਭਾਗ ਵੱਲੋਂ ਇੱਕ ਵੱਡਾ ਅਲਰਟ ਜਾਰੀ ਕਰ ਦਿੱਤਾ ਗਿਆ। ਕਿਸਾਨਾਂ ਦੀਆਂ ਚਿੰਤਾ ਵੱਧ ਸਕਦੀਆਂ ਨੇ ਤੇ ਨਾਲ ਦੀ ਨਾਲ ਬਹੁਤ ਹੱਦ ਤੱਕ ਪੰਜਾਬ ਦੇ ਉੱਪਰ ਇਸ ਦਾ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਨਾਲ ਦੀ ਨਾਲ ਹਰਿਆਣਾ, ਐਮਪੀ, ਯੂਪੀ ਇਹਨਾਂ ਨਾਲ ਲੱਗਦੇ ਇਲਾਕਿਆਂ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਲਗਾਤਾਰ ਪੰਜ ਦਿਨ ਦਾ ਅਲਰਟ ਜਾਰੀ ਹੋਇਆ ਤੇ ਜਿਸ ਦੇ ਵਿੱਚ ਇੱਕ ਜਾਂ ਦੋ ਦਿਨ ਤਾਂ ਅਜਿਹੇ ਨੇ ਜਿਸ ਦਿਨ ਬਹੁਤ ਤਕੜਾ ਸਪੈਲ ਲੱਗੇਗਾ। ਕਾਫੀ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਦਾ ਅਲਰਟ ਹੈ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਰੱਬ ਅੱਗੇ ਕੋਈ ਬਹੁਤ ਵੱਡਾ ਨੁਕਸਾਨ ਜਾਂ ਕਿਸੇ ਤਰੀਕੇ ਦੀ ਹੋਰ ਟ੍ਰੈਜਡੀ ਨਾ ਹੋਵੇ, ਕਿਉਂਕਿ ਫਸਲਾਂ ਜਿਹੜੀ ਕਣਕ ਦੀਆਂ ਨੇ ਉਹ ਲਗਭਗ ਪਝੱਤਰ ਪਰਸੈਂਟ ਕੰਮ ਮੁੱਕ ਚੁੱਕਿਆ, ਬਹੁਤੇ ਇਲਾਕਿਆਂ ਵਿੱਚ ਤਾਂ ਅੱਸੀ ਨੱਬੇ ਪਰਸੈਂਟ ਤੱਕ ਮੁੱਕ ਚੁੱਕਿਆ ਤੇ ਕੁਝ ਕੁ ਹਿੱਸਿਆਂ ਦੇ ਵਿਚਕਾਰ ਪਛੇਤੀ ਕਣਕ ਦੀ ਵਾਢੀ ਦਾ ਸਮਾਂ ਹਜੇ ਵੀ ਚੱਲ ਰਿਹਾ ਤੇ ਲਗਭਗ ਕਿਸਾਨ ਜਿਹੜੇ ਮੰਡੀਆਂ ਵਿੱਚ ਪਹੁੰਚੇ ਹੋਏ ਨੇ ਉਹਨਾਂ ਦੀ ਚਿੰਤਾ ਵੀ ਵੱਧ ਸਕਦੀ ਹੈ। ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਫਿਲਹਾਲ ਤੇਜ਼ ਹਵਾਵਾਂ ਪੰਜਾਬ ਦੇ ਉੱਪਰ ਵਗ ਰਹੀਆਂ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦਾ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਤੁਹਾਡੇ ਇਲਾਕੇ ਦੇ ਨਾਮ ਦੇ ਨਾਲ ਆਪਣੇ ਮੌਸਮ ਦੇ ਹਾਲਾਤ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੀਹ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਤੇਜ਼ ਹਵਾਵਾਂ ਵਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਤੇ ਗੱਲ ਕਰਾਂਗੇ ਆਪਾਂ ਇੱਕ ਤਰੀਕ ਤੋਂ ਲੈ ਕੇ ਪੰਜ ਮਈ ਦੇ ਮੌਸਮ ਦੀ, ਜਿਹਦੇ ਬਾਰੇ ਮੌਸਮ ਵਿਭਾਗ ਦਾ ਜੋ ਅਲਰਟ ਜਾਰੀ ਹੋਇਆ ਉਹ ਦੇਖ ਲੈਂਦੇ ਆ ਜੀ ਕੀ ਕਹਿ ਰਿਹਾ। ਅਸੀਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਜਾਣਕਾਰੀ ਦਿੱਤੀ ਸੀ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਅਲਰਟ ਜਾਰੀ ਹੋ ਰਹੇ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਮੌਸਮ ਦੇ ਉੱਪਰ ਬਹੁਤ ਵੱਡਾ ਇੱਕ ਬਦਲਾਅ ਦੇਖਣ ਨੂੰ ਮਿਲ ਰਿਹਾ। ਗੱਲ ਕੀਤੀ ਜਾਵੇ ਤਾਂ ਤੀਹ ਤਰੀਕ ਤੋਂ ਪੰਜ ਤਰੀਕ ਤੱਕ ਮੌਸਮ ਦੇ ਅਲਰਟ ਵਿੱਚ ਤੀਹ ਤਰੀਕ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇੱਕ, ਦੋ, ਤਿੰਨ, ਚਾਰ, ਪੰਜ ਲਗਾਤਾਰ ਮਈ ਦੇ ਪਹਿਲੇ ਪੰਜ ਦਿਨਾਂ ਤੱਕ ਅਲਰਟ ਜਿਹੜਾ ਜਾਰੀ ਹੋਇਆ, ਜਿਹਦੇ ਵਿੱਚ ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਹਰਿਆਣੇ ਵਿੱਚ ਮੌਸਮ ਕਾਫੀ ਬਦਲਦਾ ਸਾਨੂੰ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਦਿਨਾਂ ਦੇ ਹਿਸਾਬ ਨਾਲ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਤਾਂ ਇੱਕ ਤਰੀਕ ਨੂੰ ਥੰਡਰਸਟਾਰਮ, ਲਾਈਟਨਿੰਗ, ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ, ਜਿਹੜੀ ਕਿ ਪਹਿਲਾਂ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਅਲਰਟ ਜਾਰੀ ਹੋਏ ਸੀ, ਉਹ ਕਿਤੇ ਨਾ ਕਿਤੇ ਹੁਣ ਬਦਲ ਕੇ ਪੰਜਾਹ ਤੋਂ ਸੱਠ ਕਿਲੋਮੀਟਰ ਹੋ ਗਏ ਨੇ, ਜਿਨ੍ਹਾਂ ਦੇ ਕਾਰਨ ਆਪਾਂ ਨੂੰ ਪੰਜਾਬ ਦੇ ਵਿੱਚ ਪਹਿਲੀ ਤਰੀਕ ਦੇ ਨੇੜੇ ਤੇੜੇ ਬਹੁਤ ਵੱਡੀ ਹਲਚਲ ਮੌਸਮ ਦੇ ਪੱਖ ਤੋਂ ਦੇਖਣ ਨੂੰ ਮਿਲੇਗੀ। ਕਿਸਾਨ ਵੀਰਾਂ ਨੂੰ ਬੇਨਤੀ ਹੈ, ਆਪਣੇ ਕੰਮ ਕੋਈ ਵੀ ਕਰਨੇ ਨੇ ਤਾਂ ਦੇਖ ਸਮਝ ਕੇ ਕਰਿਓ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣੇਗਾ, ਪਰ ਪੱਛਮੀ ਪਾਸੇ ਅਲਰਟ ਘੱਟ ਨੇ, ਪੂਰਬ ਦੇ ਪਾਸੇ ਅਲਰਟ ਜ਼ਿਆਦਾ ਨੇ। ਜਿਹੜੇ ਕਿ ਪਾਕਿਸਤਾਨ ਦੇ ਸਰਹੱਦੀ ਇਲਾਕੇ ਹੋ ਗਏ ਜਾਂ ਰਾਜਸਥਾਨ ਦੇ ਸਰਹੱਦੀ ਇਲਾਕੇ ਹੋ ਗਏ, ਇਹਨਾਂ ਵਿੱਚ ਚਾਂਸ ਘੱਟ ਨੇ। ਜਿਹੜੇ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਵਿੱਚ ਚਾਂਸ ਜ਼ਿਆਦਾ ਨੇ, ਜਿਹਦੇ ਵਿੱਚ ਮਾਝੇ ਦਾ ਇਲਾਕਾ ਬਹੁਤ ਹੱਦ ਤੱਕ ਆਉਂਦਾ ਹੈ ਤੇ ਪੂਰਬੀ ਇਲਾਕੇ ਦੁਆਬੇ ਦੇ ਵਿੱਚ ਕਾਫੀ ਜ਼ਿਆਦਾ ਅਲਰਟ ਨੇ। ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਦੇ ਨਾਲ ਲੱਗਦਾ ਇਲਾਕਾ ਹੋ ਗਿਆ ਸਾਰਾ ਜੀ। ਫਿਰ ਜਲੰਧਰ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰਾਹੋਂ, ਲੁਧਿਆਣਾ ਤੇ ਦੋਰਾਹੇ ਤੋਂ ਇਲਾਕੇ ਦੀ ਬੈਲਟ ਜਿੰਨੀ ਵੀ ਹੋ ਗਈ। ਤੇ ਉਹਦੇ ਬਾਅਦ ਵਿੱਚ ਅੱਗੇ ਆ ਜਾਈਏ ਤਾਂ ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦਾ ਜਿੰਨਾ ਵੀ ਇਲਾਕਾ ਹੋ ਗਿਆ, ਫਿਰ ਪਟਿਆਲਾ, ਫਤਿਹਗੜ੍ਹ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਤੇ ਨਾਲ ਦੀ ਨਾਲ ਮਲੇਰਕੋਟਲੇ ਦਾ ਇਲਾਕਾ, ਸੰਗਰੂਰ ਦੇ ਕੁਝ ਇਲਾਕੇ ਤੱਕ ਵੀ ਇਸ ਦਾ ਅਸਰ ਰਹੇਗਾ ਤੇ ਲੁਧਿਆਣੇ ਤੋਂ ਮੋਗੇ ਤੱਕ ਇਸ ਦੀ ਤਗੜੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਮਾਨਸਾ ਜ਼ਿਲ੍ਹਾ ਵੀ ਥੋੜ੍ਹਾ ਬਹੁਤਾ ਇਹਦੇ ਵਿੱਚ ਆਵੇਗਾ, ਥੋੜ੍ਹਾ ਬਹੁਤਾ ਬਟਾ ਹੋਰ ਇਲਾਕੇ ਵੀ ਜਿਹੜੇ ਨੇ ਚਾਲੀ, ਪੰਜਾਹ, ਸੱਠ ਕਿਲੋਮੀਟਰ ਦੇ ਨੇੜੇ ਤੇੜੇ ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਇਹਨਾਂ ਤੋਂ ਅੱਗੇ ਪੱਛਮ ਵਾਲੇ ਪਾਸੇ ਵੱਲ ਇਸ ਦਾ ਅਲਰਟ ਜਾਂਦਾ ਹੋਇਆ ਦਿਖਾਈ ਦੇਵੇਗਾ। ਤੇਜ਼ ਹਵਾਵਾਂ ਲਗਾਤਾਰ ਵਹਿਣਗੀਆਂ, ਧੂੜ ਭਰੀਆਂ ਹਨੇਰੀਆਂ ਸਾਨੂੰ ਦੇਖਣ ਨੂੰ ਮਿਲਣਗੀਆਂ। ਕਿਸੇ ਕਿਸੇ ਇਲਾਕੇ ਵਿੱਚ ਤਾਂ ਬਾਅਦ ਦੁਪਹਿਰ ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਨਾਲ ਆਪਾਂ ਨੂੰ ਮੇਨ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ ਹਲਚਲ ਦੇਖਣ ਨੂੰ ਮਿਲੇਗੀ ਸਿਸਟਮ ਦੀ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਦੋ, ਤਿੰਨ, ਚਾਰ ਅਤੇ ਪੰਜ ਤਰੀਕ ਲਗਾਤਾਰ ਇੱਕ ਤੋਂ ਬਾਅਦ ਇੱਕ ਹਲਕਾ ਦਰਮਿਆਨਾ ਸਿਸਟਮ ਆਉਂਦਾ ਦਿਖਾਈ ਦੇਵੇਗਾ। ਹਲਕੇ ਤੋਂ ਦਰਮਿਆਨੀ ਤੇਜ਼ ਹਨੇਰੀ, ਕਿਸੇ ਕਿਸੇ ਇਲਾਕੇ ਵਿੱਚ ਕਾਲੇ ਬੱਦਲ, ਥੋੜ੍ਹੀ ਤੋਂ ਤੇਜ਼ ਗਤੀ ਦੀਆਂ ਹਵਾਵਾਂ ਅਤੇ ਬੂੰਦਾਬਾਂਦੀ ਅਕਸਰ ਸਾਨੂੰ ਲਗਾਤਾਰ ਦੇਖਣ ਨੂੰ ਮਿਲੇਗੀ। ਤੇ ਜਿਹੜੇ ਕਿਸਾਨ ਵੀਰਾਂ ਦੀ ਕਣਕ ਦੀ ਫਸਲ ਲੇਟ ਹੈ, ਵੱਢਣੇ ਨੂੰ ਹਜੇ ਪਈ ਹੈ, ਉਹਨਾਂ ਨੂੰ ਧਿਆਨ ਦੇਣਾ ਪਵੇਗਾ। ਅਗਰ ਤੁਸੀਂ ਕੰਮ ਚਲਾ ਰਹੇ ਹੋ ਖੇਤ ਦੇ ਵਿੱਚ ਤਾਂ ਸੋਚ ਪਰਖ ਕੇ ਚਲਾਓ, ਮੌਸਮ ਦੀ ਅਪਡੇਟ ਲੈ ਕੇ ਚਲਾਓ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜਾ ਮੌਸਮ ਹੈ ਉਹ ਘੰਟਿਆਂ ਬੰਦੀ ਚੇਂਜ ਹੋ ਜਾਂਦਾ ਹੈ। ਅਜਿਹੇ ਦੇ ਵਿਚਕਾਰ ਅਸੀਂ ਤੁਹਾਨੂੰ ਲਗਾਤਾਰ ਅਪਡੇਟ ਰਹਿੰਦੇ ਦਿੰਦੇ ਰਹਿੰਦੇ ਹਾਂ, ਤਾਂ ਹੀ ਕਹਿੰਦੇ ਰਹਿੰਦੇ ਆ ਕਿ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰ ਦਿਆ ਕਰੋ, ਤਾਂ ਕਿ ਤੁਹਾਨੂੰ ਬਾਰ-ਬਾਰ ਅਗਰ ਕੋਈ ਵੀਡੀਓ ਅਸੀਂ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਆ ਸਕੇ ਅਤੇ ਤੁਸੀਂ ਜਾਣਕਾਰੀ ਲੈ ਕੇ ਆਪਣੇ ਕਿੱਤੇ ਦੇ ਵਿੱਚ ਲਾਹੇਵੰਦ ਹੋ ਸਕੋ। ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ WhatsApp ਰਾਹੀਂ, Facebook ਰਾਹੀਂ, ਤਾਂ ਕਿ ਬਾਕੀ ਤੁਹਾਡੇ ਯਾਰਾਂ ਦੋਸਤਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਮੌਸਮ ਤੋਂ ਇਲਾਵਾ ਕਿਸਾਨੀ ਸੰਬੰਧੀ ਜਾਣਕਾਰੀ ਦੇਣ ਦੀ ਵੀ। ਤੁਸੀਂ ਅਗਰ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਜੀ।